ਆਤੰਕਵਾਦ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਆਤੰਕਵਾਦ ਮੁਰਦਾਬਾਦ! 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 ਜੈਸ਼ ਮੁਹੰਮਦ ਮੁਰਦਾਬਾਦ! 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 ਪਾਕਿਸਤਾਨ ਆਤੰਕਵਾਦੀ ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! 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 ਪਾਕਿਸਤਾਨ ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਮੁਰਦਾਬਾਦ!
ਮੁਰਦਾਬਾਦ! ਮੁਰਦਾਬਾਦ! ਪਾਕਿਸਤਾਨ ਹਾਏ ਹਾਏ! ਹਾਏ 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 ਹਾਏ! ਪਾਕਿਸਤਾਨ ਹਾਏ ਹਾਏ! ਕੁੱਤੀ ਦਾ
ਅੱਛਾ ਜੀ, ਇਹ ਜੋ ਪਹਿਲਗਾਮ ਦੇ ਵਿੱਚ ਐਡਾ ਵੱਡਾ ਕਾਂਡ ਹੋਇਆ, ਚੁਣ ਚੁਣ ਕੇ ਹਿੰਦੂਆਂ ਦਾ ਨਾਂ ਲੈ ਲੈ, ਕੱਢ ਕੱਢ ਕੇ ਉਹਨਾਂ ਨੇ ਮਾਰੇ ਆ, ਸ਼ਹੀਦ ਕੀਤਾ ਉਹਨਾਂ ਨੂੰ, ਉਹਦੇ ਵਿਰੋਧ ਵਿੱਚ ਸ਼ਿਵ ਸੈਨਾ ਵੱਲੋਂ ਕੀਤਾ ਜਾ ਰਿਹਾ। ਔਰ ਅਸੀਂ ਪੁਰਜ਼ੋਰ ਸਰਕਾਰ ਕੋਲ ਮੰਗ ਕਰਦੇ ਆ ਕਿ ਕਸ਼ਮੀਰ 'ਚ ਛੇਤੀ ਤੋਂ ਛੇਤੀ ਫਿਰ ਗਵਰਨਰੀ ਰਾਜ ਕੀਤਾ ਜਾਵੇ, ਕਿਉਂਕਿ ਉੱਥੇ ਜਿਹੜਾ ਮਾਹੌਲ ਆ ਉਹ ਹਿੰਦੂਆਂ ਦੇ ਬਹੁਤ ਖਿਲਾਫ ਚੱਲ ਰਿਹਾ ਹੈ। ਇਸ ਕਰਕੇ ਸਰਕਾਰ ਤੋਂ ਮੰਗ ਕਰਦੇ ਆ ਵੀ ਐਤਕੀਂ ਅਮਰਨਾਥ ਦੀ ਯਾਤਰਾ ਵੀ ਜਿਹੜੀ ਉਹ ਬੰਦ ਕਰ ਦਿੱਤੀ ਜਾਵੇ, ਕਿਉਂਕਿ ਉੱਥੇ ਵਿੱਚ ਕੋਈ ਦੁਰਘਟਨਾ ਐਡੀ ਵੱਡੀ ਹੋ ਸਕਦੀ ਹੈ। ਇਸ ਕਰਕੇ ਸਾਡੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ ਔਰ ਸਾਰੇ ਹਿੰਦੂ ਨੂੰ ਬੇਨਤੀ ਹੈ ਵੀ ਇਸ ਦੇ ਵਿਰੋਧ ਵਿੱਚ ਤਗੜੇ ਹੋ ਕੇ ਡਟ ਕੇ ਇਹਨਾਂ ਅੱਤਵਾਦੀਆਂ ਦਾ ਮੁਕਾਬਲਾ ਕਰਨ ਵਾਸਤੇ ਹਰ ਸੜਕਾਂ ਤੇ ਆਓ ਔਰ ਸਰਕਾਰ ਤੇ ਦਬਾਅ ਪਾਓ।
ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੈਂ ਜੈਗੋਪਾਲ ਲਾਲੀ, ਹਿੰਦੂ ਨੇਤਾ। ਸਮੂਹ ਹਿੰਦੂ ਨੇਤਾਵਾਂ ਨੇ, ਅਸੀਂ ਸਾਰੇ ਜਿੰਨੇ ਅੰਮ੍ਰਿਤਸਰ ਦੇ ਸਮੂਹ ਹਿੰਦੂ ਨੇਤਾ, ਸਾਰਿਆਂ ਨੇ ਅੱਜ ਅਸੀਂ ਰੋਸ ਪ੍ਰੋਟੈਸਟ ਕੀਤਾ। ਪਾਕਿਸਤਾਨ ਦਾ ਝੰਡਾ ਸਾੜਿਆ, ਅੱਤਵਾਦ ਦਾ ਝੰਡਾ ਸਾੜਿਆ, ਅੱਤਵਾਦ ਦਾ ਪੁਤਲਾ ਸਾੜਿਆ। ਪਿਛਲੇ ਦਿਨੀਂ ਪਰਸੋਂ ਚੌਥ ਜਿਹੜਾ ਜੰਮੂ ਕਸ਼ਮੀਰ 'ਚ ਪਹਿਲਗਾਮ ਦੇ ਵਿੱਚ ਘਟਨਾ ਘਟੀ ਆ, ਉੱਥੋਂ ਦੇ ਟੂਰਿਸਟ ਜਿਹੜੇ ਸਾਡੇ ਦੇਸ਼ ਦੇ ਟੂਰਿਸਟ ਉੱਥੇ ਗਏ ਸੀਗੇ, ਉਹਨਾਂ ਨੂੰ ਮਾਰਿਆ ਗਿਆ, ਸ਼ਹੀਦ ਕੀਤਾ ਗਿਆ। ਔਰ ਸਾਰਿਆਂ ਨਾਲੋਂ ਵੱਡੀ ਭਾਜੀ ਦੁਖਦ ਘਟਨਾ ਇਹ ਵਾ ਕਿ ਉਹਨਾਂ ਨੂੰ ਪੁੱਛ ਪੁੱਛ ਕੇ, ਉਹਨਾਂ ਦੇ ਧਰਮ ਪੁੱਛ ਪੁੱਛ ਕੇ ਮਾਰਿਆ ਗਿਆ ਕਿ ਤੂੰ ਕਿਹੜੇ ਧਰਮ ਨੂੰ ਬਿਲੋਂਗ ਕਰਦਾ, ਤੂੰ ਕਿਹੜੇ ਧਰਮ ਨੂੰ ਬਿਲੋਂਗ ਕਰਦਾ। ਔਰ ਜੇ ਗਲਤੀ ਨਾਲ ਕਿਸੇ ਨੇ ਆਪਣਾ ਧਰਮ ਦੱਸਤਾ ਕਿ ਮੈਂ ਮੁਸਲਮਾਨ ਆ, ਤੇ ਉਹਦੀ ਪੈਂਟ ਲੁਹਾ ਕੇ ਚੈੱਕ ਕੀਤਾ ਗਿਆ ਕਿ ਮੁਸਲਮਾਨ ਹੈ ਕਿ ਨਹੀਂ ਹੈ। ਕਿੱਡੀ ਘਟੀਆ, ਜਿੰਨੀ ਨਿੰਦਾ ਇਹਦੀ ਕੀਤੀ ਜਾਵੇ ਓਨੀ ਘੱਟ ਹੈਗੀ ਆ। ਕਿੱਡੀ ਮਾੜੀ ਗੱਲ ਆ ਕਿ ਨਿਰਦੋਸ਼ ਲੋਕਾਂ ਨੂੰ, ਜੇ ਪਾਕਿਸਤਾਨ ਦੇ ਟੱਟ ਪੰਜੂ ਜਿਹੜੇ ਆਤੰਕਵਾਦੀ ਆ, ਜੇ ਉਹਨਾਂ 'ਚ ਹਿੰਮਤ ਹੈਗੀ ਤੇ ਸਾਡੀ ਫੌਜ ਦਾ ਮੁਕਾਬਲਾ ਕਰਨ। ਸਾਡੀ ਫੌਜ ਬੈਠੀ ਉੱਥੇ, ਨਿਹੱਥੇ ਲੋਕਾਂ ਨੂੰ ਕਿਉਂ ਮਾਰਦੇ ਆ? ਮੁਕਾਬਲਾ ਕਰਨ ਜਿਨ੍ਹਾਂ ਕੋਲ ਹਥਿਆਰ ਆ।
ਕਹਿ ਕੇ ਆਣ, ਸ਼ਿਵ ਸੈਨਾ ਨਾਲ ਮੁਕਾਬਲਾ ਕਰਨ, ਕਹਿ ਕੇ ਆਣ, ਵੰਗਾਰ ਕੇ ਆਣ। ਨਿਰਦੋਸ਼ ਲੋਕਾਂ ਨਾਲ ਇਸ ਤਰ੍ਹਾਂ ਜੋ ਇਹਨਾਂ ਨੇ ਕੀਤਾ, ਬਹੁਤ ਮਾੜਾ ਕੀਤਾ। ਅਸੀਂ ਪੁਰਜ਼ੋਰ ਨਿੰਦਾ ਕਰਦੇ ਹਾਂ ਇਹਦੀ ਔਰ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਗੱਲਾਂ ਦਾ ਟਾਈਮ ਖਤਮ ਹੋ ਗਿਆ, ਮੀਟਿੰਗਾਂ ਦਾ ਦੌਰ ਖਤਮ ਹੋ ਗਿਆ। ਹੁਣ ਮੀਟਿੰਗਾਂ ਨਹੀਂ, ਹੁਣ ਐਕਸ਼ਨ ਦਾ ਦੌਰ ਆ। ਕਿਉਂਕਿ ਬੰਗਲਾਦੇਸ਼ ਵਿੱਚ ਅਗਰ ਕਾਂਡ ਹੋਇਆ ਤੇ ਹਿੰਦੂ ਮਾਰੇ ਗਏ, ਵੈਸਟ ਬੰਗਾਲ ਵਿੱਚ ਹੋਇਆ ਤੇ ਹਿੰਦੂ ਮਾਰੇ ਗਏ, ਜੇ 84 ਦੇ ਦਸ਼ਕ ਵਿੱਚ ਪੰਜਾਬ ਵਿੱਚ ਕਾਂਡ ਹੋਇਆ ਤੇ ਉਦੋਂ ਵੀ ਹਿੰਦੂ ਮਾਰੇ ਗਏ, ਤੇ ਹੁਣ ਕਸ਼ਮੀਰ ਵਿੱਚ ਕਾਂਡ ਆਇਆ ਤੇ ਹੁਣ ਵੀ ਹਿੰਦੂ ਮਾਰੇ ਗਏ। ਕਿਆ ਹਿੰਦੂ ਬਲੀ ਦਾ ਬੱਕਰਾ? ਹਿੰਦੂ ਨੂੰ ਬਲੀ ਦਾ ਬੱਕਰਾ ਸਮਝਦੇ ਹੋ ਤੁਸੀਂ? ਮਰਵਾਨ ਹੈ ਉਹਦਾ ਤੇ ਕਹਿੰਦੇ ਬਹੁਸੰਖਿਅਕ ਦੇਸ਼, ਬਹੁਸੰਖਿਅਕ ਸਾਡਾ ਦੇਸ਼, ਅਸੀਂ ਬਲੀ ਦੇ ਬੱਕਰੇ ਹਾਂ? ਜੇ ਅਸੀਂ ਉਹ ਕੰਮ ਕਰਦੇ ਹਾਂ, ਅਸੀਂ ਪੁਤਲਾ ਸਾੜਨਾ ਚਾਹੁੰਦੇ ਸੀ ਮਸਜਿਦ ਦੇ ਕੋਲ, ਕਹਿੰਦੇ ਮਸਜਿਦ ਕੋਲ ਪੁਤਲਾ ਨਹੀਂ ਸਾੜਨਾ ਜੀ। ਕਿਉਂ ਨਹੀਂ ਸਾੜਨਾ ਜੀ ਮਸਜਿਦ ਕੋਲ ਪੁਤਲਾ? ਇਹ ਚੌਂਕੀ 'ਚ ਸਾੜ ਦਿਓ ਜੀ। ਕਿਉਂ ਚੌਂਕੀ ਸਾੜੀਏ? ਲੋਕਤੰਤਰ ਆ, ਲੋਕਤੰਤਰ ਦੀ ਹਰ ਜਗ੍ਹਾ ਤੇ ਸਾਨੂੰ ਪ੍ਰੋਟੈਸਟ ਕਰਨ ਦਾ ਹੱਕ ਹੈਗਾ, ਲੇਕਿਨ ਸਾਡਾ ਲੋਕਤੰਤਰ 'ਚ ਗਲਾ ਘੋਟਿਆ ਜਾ ਰਿਹਾ, ਜਿਹੜਾ ਕਿ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਜਿਹੜੀ ਭੜਾਸ ਹਿੰਦੂਆਂ ਦੇ ਅੰਦਰ ਬਰੂਦ ਬਣਨ ਡਿਆ, ਇਹ ਕਿਸੇ ਨਾ ਕਿਸੇ ਟਾਈਮ ਫਟੇਗਾ। ਔਰ ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕਹਿੰਦਾ, ਗ੍ਰਹਿ ਮੰਤਰੀ ਜੀ ਨੂੰ ਕਹਿੰਦਾ ਕਿ ਰੋਜ਼ ਰੋਜ਼ ਮਰਨ ਨਾਲੋਂ, ਦੇਸ਼ ਦੇ ਜਵਾਨ ਮਰਵਾਉਣ ਨਾਲੋਂ ਇੱਕੋ ਵਾਰ ਆਰ ਪਾਰ ਦੀ ਲੜਾਈ ਕੀਤੀ ਜਾਵੇ ਪਾਕਿਸਤਾਨ ਨਾਲ। ਜੋ ਹੋਏਗਾ ਦੇਖਿਆ ਜਾਏਗਾ। ਸਾਰਾ ਦੇਸ਼ ਤੁਹਾਡੇ ਨਾਲ ਆ, ਦੇਸ਼ ਦਾ ਬੱਚਾ ਬੱਚਾ ਤੁਹਾਡੇ ਨਾਲ ਆ। ਔਰ ਦੂਸਰੀ ਗੱਲ ਇੱਕ ਹੋਰ, ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਨਾਲ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦਾ ਕਿ ਸੁਧਰ ਜਾਓ। ਇਹ ਜਿਹੜਾ ਪੰਜਾਬ ਦੇ ਵਿੱਚ ਮੁਸਲਮਾਨ ਆ ਰਿਹਾ ਦੂਜਿਆਂ ਪ੍ਰਦੇਸ਼ਾਂ ਤੋਂ, ਇਹ ਪਤਾ ਨਹੀਂ ਕੌਣ ਆ, ਕੋਈ ਇਹਦੀ ਨਾ ਇਨਕੁਆਇਰੀ ਹੋ ਰਹੀ ਜੇ। ਲੋਕਾਂ ਦੇ ਘਰਾਂ ਦੇ ਘਰ ਖਰੀਦੇ ਜਾ ਰਹੇ ਜੇ ਮਹਿੰਗੇ ਭਾਵਾਂ ਨਾਲ, ਲੋਕਾਂ ਦੀਆਂ ਦੁਕਾਨਾਂ ਕਿਰਾਏ ਤੇ ਲਿੱਤੀਆਂ ਜਾਂਦੀਆਂ ਮਹਿੰਗੇ ਭਾਵਾਂ ਨਾਲ। ਉੱਦਾਂ ਅਸੀਂ ਲੋਕ ਇੰਨੇ ਕਾਰੋਬਾਰ ਨਹੀਂ ਗਾ ਤੇ ਇੰਨਾ ਇੰਨਾ ਕਿਰਾਇਆ 50-50 ਹਜ਼ਾਰ ਰੁਪਇਆ ਭਰ ਕੇ ਦੁਕਾਨਾਂ ਲੈ ਕੇ ਕੀ ਕਰ ਰਹੇ ਨੇ, ਇਹਦੀ ਵੀ ਇਨਕੁਆਇਰੀ ਕੀਤੀ ਜਾਵੇ। ਇਹ ਨਾ ਹੋਵੇ ਕਿ ਕਸ਼ਮੀਰ ਵਾਲਾ ਜਿਹੜਾ ਕੰਮ ਹੈ, ਉਹ ਫਿਰ ਅੰਮ੍ਰਿਤਸਰ ਚੀਜ਼ਾਂ ਪੰਜਾਬ ਹੀ ਦੁਹਰਾਇਆ ਜਾਵੇ। ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ।
भारत माता की जय। ਮੇਰਾ ਨਾਮ ਜੀ ਹੈਪੀ ਨਈਅਰ ਹੈ, ਮੈਂ ਅੰਮ੍ਰਿਤਸਰ ਦਾ ਵਸਨੀਕ ਹਾਂ। ਇਹ ਜਿਹੜੀ 22 ਅਪ੍ਰੈਲ ਨੂੰ ਜੰਮੂ ਕਸ਼ਮੀਰ ਦੇ ਪਹਿਲਗਾਮ ਇਲਾਕੇ 'ਚ ਜੋ ਘਟਨਾ ਵਾਪਰੀ ਹੈ, ਇਹ ਬਹੁਤ ਹੀ ਨਿੰਦਿਆਯੋਗ ਹੈ। ਇਹ ਬਹੁਤ ਹੀ ਕਾਇਰਾਨਾ ਹਰਕਤ ਹੈ ਇਹਨਾਂ ਪਾਕਿਸਤਾਨ ਸਮਰਥਿਤ ਅੱਤਵਾਦੀਆਂ ਦੀ। ਮੈਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਮੈਸੇਜ ਕਰਨਾ ਚਾਹੁੰਦਾ ਕਿ ਸਰਕਾਰ ਨੂੰ ਕਿ ਅਮਰਨਾਥ ਦੀ ਯਾਤਰਾ ਬੰਦ ਕੀਤੀ ਜਾਵੇ ਤੇ ਨਾਲ ਹੀ ਮੈਸੇਜ ਉਹ ਲੰਗਰ ਕਮੇਟੀਆਂ ਨੂੰ ਹੈ, ਜਿਹੜੀਆਂ ਉੱਥੇ ਜਾ ਕੇ ਕਰੋੜਾਂ ਰੁਪਏ ਲਾ ਕੇ ਲੰਗਰ ਲਾਉਂਦੀਆਂ ਨੇ। ਜੇ ਅਸੀਂ 5-4 ਸਾਲ ਨਾ ਜਾਵਾਂਗੇ ਅਮਰਨਾਥ ਦੀ ਯਾਤਰਾ, 2 ਸਾਲ ਨਾ ਜਾਵਾਂਗੇ, ਉੱਥੇ ਤਾਂ ਕੁਝ ਲੋਕੀ ਕਸ਼ਮੀਰੀ ਹੈਗੇ ਜਿਹੜਾ ਉਹਨਾਂ ਪਨਾਹ ਦੇ ਕੇ ਬੈਠੇ ਹੋਏ ਨੇ। ਇਹਨਾਂ ਗੱਦਾਰਾਂ ਤੋਂ ਬਚਣਾ ਚਾਹੀਦਾ। ਸਰਕਾਰ ਅੱਗੇ ਅਪੀਲ ਹੈ, ਰੋਜ਼ ਰੋਜ਼ ਦੇ, ਜਿਸ ਤਰ੍ਹਾਂ ਭਾਰਦਵਾਜ ਜੀ ਨੇ ਕਿਹਾ, ਰੋਜ਼ ਦੇ ਮਰਨ ਨਾਲੋਂ ਚੰਗਾ ਇੱਕ ਵਾਰੀ ਕੰਮ ਖਤਮ ਕਰ ਦਿਓ। ਮੋਦੀ ਸਾਹਿਬ, ਇੱਕ ਵਾਰੀ ਕੰਮ ਖਤਮ ਕਰ ਦਿਓ। ਕੋਈ ਹੁਣ ਤਿਲ ਤਿਲ ਕੇ ਥੋੜ੍ਹੀ ਮਰੇ ਜੀ।